ਹੰਢੀ-ਵਰਤੀ। ਪਿੱਠ ਕਰ ਕੇ ਪਏ ਸੁਰਜੀਤ ਨੂੰ ਪਲੋਸਣ ਦੀ ਤਾਂਘ ਮਨ ਵਿੱਚ ਪਾ ਕੇ ਮੈਂ ਮੂੰਹ ਦੂਜੇ ਪਾਸੇ ਕਰ ਲਿਆ ਸੀ। ਇੰਜ ਹੀ ਤਾਂ ਸੱਧਰਾਂ ਮਰਦੀਆਂ ਨੇ। ਮਨ ਸੜ ਕੇ ਸੁਆਹ ਹੋ ਜਾਂਦਾ। ਹੰਝੂਆਂ ਦੀ ਧਾਰ ਨੇ ਸਰ੍ਹਾਣੇ ਦੀ ਕੰਨੀ ਗਿੱਲੀ ਕਰ ਦਿੱਤੀ ਸੀ। ਸਰੀਰ ਦੀ ਦੁਖਦੀ ਰਗ-ਰਗ ਟਸ-ਟਸ ਕਰ ਰਹੀ ਸੀ। ਮਨ ਭਰਿਆ ਪਿਆ ਸੀ ਦੁੱਖ ਦੀਆਂ ਪਰਤਾਂ ਨਾਲ। ਜੀਅ ਕਰਦਾ ਸੀ ਇੱਕ ਵਾਰ ਉੱਚੀ-ਉੱਚੀ ਰੋ ਲਵਾਂ ਤੇ ਆਪਣੇ ਅੰਦਰ ਭਰੇ ਬੇਵੱਸੀਆਂ ਦੇ ਢੇਰ ਨੂੰ ਸਾੜ ਦੇਵਾਂ। ਕੋਈ ਗਲ ਲਾਉਣ ਵਾਲਾ ਵੀ ਤਾਂ। ਉਹ ਨਹੀਂ ਜਾਣਦਾ ਕਈ ਗੁੰਝਲਾਂ ਹੁੰਦੀਆਂ ਨੇ ਜਿਹੜੀਆਂ ਉਸੇ ਨਾਲ ਈ ਫਰੋਲੀਆਂ ਜਾ ਸਕਦੀਆਂ ਨੇ। ਪਰ ਕਿੰਜ ਫਰੋਲਾਂ? ਗੁੰਝਲਾਂ 'ਤੇ ਗੰਢਾਂ ਪਾਉਣ ਵਾਲਾ ਕਿਉਂ ਖੋਲ੍ਹੂ? ਖੋਲ੍ਹਣੀਆਂ ਈ ਹੋਣ ਤਾਂ ਪਾਵੇ ਕਿਉਂ? ਇਹੀ ਸੋਚ ਮਾਰ ਲੈਂਦੀ ਹਾਂ ਆਪਣੇ ਅੰਦਰ ਉੱਠਦੇ ਹੜ੍ਹ ਨੂੰ। ਬੱਸ ਸੁਰਜੀਤ, ਮੈਥੋਂ ਹੋਰ ਸਹਿ ਨਹੀਂ ਹੁੰਦਾ। ਬਖ਼ਸ਼ ਦੇ ਮੈਨੂੰ ਜਾਂ ਮੌਤ ਦੇ ਦੇ ਮੈਨੂੰ, ਜ਼ਹਿਰ ਦੇ ਕੇ ਮਾਰ ਦੇ ਮੈਨੂੰ। ਮੁੱਕ ਗਿਆ ਮੇਰੇ ਜੀਣ ਦਾ ਚਾਅ, ਨਹੀਂ ਕੋਈ ਸ਼ੌਕ ਰਿਹਾ ਮੇਰਾ। ਦੇਖ, ਮੇਰੀ ਜ਼ਿੰਦਗੀ ਕੀ ਤੋਂ ਕੀ ਹੋ ਗਈ। ਕੁਝ ਪਲਾਂ ਮਗਰੋਂ ਸੁਰਜੀਤ ਦੇ ਕੁੜਾੜਿਆਂ ਨੇ ਨੀਂਦ ਉਡਾ ਦਿੱਤੀ। ਨੀਂਦਾਂ ਤਾਂ ਪਹਿਲਾਂ ਈ ਉੱਡੀਆਂ ਪਈਆਂ, ਇਹ ਪਹੁੰਚ ਚੱਲਿਆ ਕਿਸੇ ਪਰੀ ਦੇਸ਼ ਦੀਆਂ ਸਰਹੱਦਾਂ ਪਾਰ ਕਰਨ। ਨਹੀਂ, ਇਹੋ ਜਿਹੇ ਲੋਕਾਂ ਦੇ ਸੁਫ਼ਨਿਆਂ ਵਿੱਚ ਤਾਂ ਪਰੀਆਂ ਵੀ ਆਉਣੋਂ ਡਰਦੀਆਂ ਹੋਣਗੀਆਂ। ਅੰਦਰੋਂ ਉੱਠੇ ਗੁੱਸੇ ਨੇ ਦੁਹਾਈ ਦਿੱਤੀ। ਜੀਅ ਕਰਦਾ ਸੀ ਉੱਠ ਕੇ ਭੱਜ ਜਾਵਾਂ ਦੂਰ ਕਿਧਰੇ, ਜਿੱਥੇ ਉਹ ਚਿਹਰੇ ਨਾ ਦਿਖਣ। ਪਰ ਕਿੱਥੇ ਹੋਵੇਗੀ ਐਸੀ ਥਾਂ? ਮਨ ਅੰਦਰ ਚੱਲਦੇ ਉਸਲ ਵੱਟਿਆਂ ਦੀ ਦੀਵਾਰ ਹੋਰ ਉੱਚੀ ਹੁੰਦੀ ਜਾ ਰਹੀ ਸੀ। ਮੈਂ ਸੁਰਜੀਤ ਕਦੋਂ ਤੋਂ ਕਹਿਣ ਲੱਗ ਗਈ। ਮਨ 'ਚ ਕੋਈ ਚੀਸ ਉੱਠੀ। ਹਾਂ, ਮੈਂ ਉਸਨੂੰ ਕੀ ਆਖ ਬੁਲਾਇਆ ਕਰਾਂਗੀ? ਇਹੀ ਕੁੜਕੀ ਸੀ ਸੇਜ ਦੀ ਪਹਿਲੀ ਰਾਤ। ਅੰਦਰ ਚੱਲਦੇ ਡਰ ਨੂੰ ਦਬੋਚੀ ਤਰ੍ਹਾਂ-ਤਰ੍ਹਾਂ ਦੇ ਖ਼ਿਆਲਾਂ ਨਾਲ ਭਰੀ ਹੋਈ। ਆਪਣੇ ਆਪ ਨਾਲ ਹੀ ਡਰਾਮਾ ਰਚਾਉਂਦੀ। ਫੇਰ ਅੰਦਰ ਉੱਠ ਰਹੇ ਖ਼ੂਬਸੂਰਤ ਵਲਵਲਿਆਂ ਨੂੰ ਖੰਭ ਦਿੰਦੀ। ਜੀ ਆਖ ਬੁਲਾਇਆ ਕਰੂੰ। ਨਹੀਂ, ਅੱਜ-ਕੱਲ੍ਹ ਦੀਆਂ ਕੁੜੀਆਂ ਨਾਂ ਲੈਂਦੀਆਂ ਨੇ। ਹਾਂ, ਮੈਂ ਸੁਰਜੀਤ ਆਖ ਬੁਲਾਇਆ ਕਰੂੰ, ਇਹੀ ਠੀਕ ਰਹੂ। ਪਰ ਮੈਨੂੰ ਨਾਂ ਲੈਂਦੀ ਨੂੰ ਸ਼ਰਮ ਨਾ ਆਊ? ਤੈਨੂੰ ਨਾਂ ਲੈਂਦੀ ਨੂੰ ਸ਼ਰਮ ਨਾ ਆਊ? ਹੋਰ ਕੀ ਆਖ ਬੁਲਾਊਂ? ਸਰਦਾਰ ਜੀ? ਨਹੀਂ, ਹੈਂ ਜੀ। ਹਾਂ, ਇਹੀ ਠੀਕ ਰਹੂ। ਇਹ ਤਾਂ ਭੁੱਲਰੀਆਂ-ਵਿਸਰੀਆਂ ਗੱਲਾਂ ਨੇ। ਮੇਰਾ ਅੰਦਰ ਇਹੋ ਜਿਹੇ ਸੁਫ਼ਨਿਆਂ ਵਾਲਾ ਚਾਅ ਤਾਂ ਕਦੋਂ ਦਾ ਮਰ ਗਿਆ। ਸ਼ਾਇਦ ਉਸੇ ਰਾਤ ਹੀ। ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਅਖੇ ਪੜ੍ਹਿਆ-ਲਿਖਿਆ ਤੇਰੇ ਬਰੋਬਰ। ਹਾਂ, ਮੇਰੇ ਬਰੋਬਰ ਪੂਰੀਆਂ 10 ਜਮਾਤਾਂ। ਅਕਲ ਧੇਲੇ ਦੀ ਨਹੀਂ, ਅਨਪੜ੍ਹਾਂ ਨਾਲੋਂ ਕਿਤੇ ਗਿਆ-ਗੁਜ਼ਰਿਆ। ਗੱਲ ਸੁਣ ਲੈ ਕੰਨ ਖੋਲ੍ਹ ਕੇ, ਆਹ ਹੈਂਜੀ-ਹੈਂਜੀ ਵਾਲਾ ਜਿਹੜਾ ਪਖੰਡ ਫੜਿਆ ਨਾ, ਇਹ ਲਾਹ ਕੇ ਕਿੱਲੀ 'ਤੇ ਟੰਗ ਦੇ। ਐਵੇਂ।
ਐਵੇਂ ਮੈਥੋਂ ਨਾਂ ਲਿਆ ਕਰਨਾ ਬਾਹਰ ਤਾਂ ਖ਼ਾਸ ਕਰਕੇ।" ਇਹ ਆਖ ਮੇਰੇ ਅੰਦਰੋਂ ਰਹਿੰਦੀ ਇੱਜ਼ਤ ਉਸੇ ਦਿਨ ਹੀ ਉਹਨੇ ਗਵਾ ਲਈ ਸੀ। ਦੇ ਲਓ ਉਹਨੂੰ ਮਾਣ-ਸਤਿਕਾਰ, ਬੇਗ਼ੈਰਤ। ਦਿਲੋਂ ਕਈ ਭੈੜੇ-ਭੈੜੇ ਨਾਂ ਨਿਕਲੇ ਉਹਦੀ ਔਕਾਤ ਦੇ ਮੇਚ ਦੇ। ਕਿੰਨੇ ਸੁਫ਼ਨੇ ਲੈ ਕੇ ਮੈਂ ਵਿਆਹ ਵਾਲੇ ਡੋਲੇ ਵਿੱਚ ਬੈਠੀ ਸੀ। ਸੋਚਿਆ ਸੀ ਸ਼ਾਇਦ ਹੁਣ ਦੁੱਖਾਂ ਦੇ ਭਾਰ ਘਟ ਜਾਣਗੇ, ਦੁੱਖ ਵੰਡਾਉਣ ਵਾਲਾ ਮਿਲ ਗਿਆ ਸੀ। ਸੁਰਜੀਤ ਦੀ ਨੇੜਤਾ ਮਾਣਨ ਲਈ ਮੈਂ ਕਿੱਡੀ ਉਤਸੁਕ ਸੀ। ਸੁਰਜੀਤ ਦੇ ਕਮਰੇ 'ਚ ਵੜਦਿਆਂ ਹੀ ਮੇਰੇ ਅੰਦਰ ਚੱਲਦਾ ਭਵਜੱਲ ਇੱਕਦਮ ਥੰਮ੍ਹ ਗਿਆ ਸੀ। ਉਸਨੇ ਮੇਰੇ ਮੁਸਕਰਾਹਟ ਦਾ ਜਵਾਬ ਬਾਛਾਂ ਖਿਲਾਰ ਕੇ ਦੇ ਦਿੱਤਾ ਸੀ। ਸ਼ਾਇਦ ਮੈਨੂੰ ਹੀ ਸਮਝ ਨਹੀਂ ਆਈ ਸੀ ਉਸਦੇ ਅੰਦਰ ਦੀ ਹੈਵਾਨੀਅਤ। ਦਿਲ ਤਾਂ ਅੰਦਰ ਅਣਗਿਣਤ ਸਵਾਲਾਂ ਦੇ ਜਵਾਬ ਪੁੱਛਣ ਲਈ ਭਰਿਆ ਪਿਆ ਸੀ। ਉਸ ਦੀ ਪਸੰਦ ਤੇ ਨਾਪਸੰਦ ਜਾਣਨ ਬਾਰੇ। ਖ਼ਿਆਲਾਂ ਦੀ ਪਟਾਰੀ ਨੱਕੋ-ਨੱਕ ਭਰੀ ਹੋਈ ਸੀ, ਪਰ ਟੁੱਟ ਕੇ ਪਏ ਬਾਜ਼ ਨੇ ਸਾਰੇ ਖੰਭਾਂ ਨੂੰ ਖਿਲਾਰ ਹੀ ਨਹੀਂ ਦਿੱਤਾ, ਸਗੋਂ ਲਹੂ-ਲੁਹਾਨ ਵੀ ਕਰ ਦਿੱਤਾ ਸੀ। ਦਰਦ ਨਾਲ ਤੜਪ-ਤੜਪ ਜਾਂਦੀ ਆਤਮਾ ਨੂੰ ਦਿਲਾਸੇ ਦੇਣ ਵਾਲਾ ਕੌਣ ਸੀ? ਮੇਰੇ ਦੁਆਲੇ ਬਿਖਰੇ ਪਏ ਸਨ ਮੇਰੇ ਸਾਰੇ ਅਰਮਾਨ, ਮੇਰੇ ਟੁੱਟੇ ਹੋਏ ਸੁਫ਼ਨੇ, ਮੇਰੇ ਦੁੱਖ 'ਚ ਸ਼ਰੀਕ ਬਣੇ ਅੱਥਰੂਆਂ ਦੀ ਦੌੜ ਵਿੱਚ ਸ਼ਾਮਲ ਹੋ ਗਏ ਸਨ। ਹਿੰਮਤ ਜਵਾਬ ਦੇ ਚੁੱਕੀ ਸੀ। ਆਪਣੇ ਪਰਸ 'ਚੋਂ ਗੋਲੀ ਕੱਢ ਬਿਨਾਂ ਪਾਣੀ ਤੋਂ ਹੀ ਅੰਦਰ ਨਿਗਲ ਲਈ ਸੀ। ਗੋਲੀਆਂ ਵੀ ਗੁਆਂਢਣ ਭਾਬੀ ਨੇ ਪਾ ਦਿੱਤੀਆਂ ਸੀ ਪਰਸ 'ਚ ਮੱਲੋ-ਜ਼ੋਰੀ, ਐਵੇਂ ਕਿਤੇ ਲੋੜ ਪੈ ਗਈ ਰਾਤ-ਬਰਾਤੇ, ਕੁੜੇ ਕਿਹਨੂੰ ਆਖੇਂਗੀ, ਆਖਦੀ ਨੇ। ਇਹਨੂੰ ਭੁੱਲ ਜਾਂਦੀ ਜੇ ਅੱਗਾ ਸੁੱਭਰਿਆ ਪਿਆ ਹੁੰਦਾ। ਬਜ਼ੁਰਗ ਸੱਸ-ਸਹੁਰੇ ਮੂਹਰੇ ਕੀ ਰੋਣਾ ਰੋਂਦੀ। ਜਾਗੋ ਮਿੱਟੀ 'ਚ ਦਿਨ ਚੜ੍ਹ ਗਿਆ। ਮਨ ਤਕੜਾ ਕਰ ਲਿਆ ਸੀ ਮੈਂ ਗੱਲ ਨਿਬੇੜਨ ਦਾ। ਗੱਲ ਤਾਂ ਰਾਤ ਹੀ ਨਿੱਬੜਨੀ ਸੀ, ਪਰ ਨਸ਼ੇੜੀ ਨੂੰ ਸੁਰਤ ਕਿੱਥੇ ਸੀ। ਸੁਰਤ ਟਿਕਾਣੇ ਤਾਂ ਪੈਸੇ ਤਲੀ 'ਤੇ ਵੇਖਣ ਮਗਰੋਂ ਰਹਿੰਦੀ ਹੀ ਨਹੀਂ। ਤਰ੍ਹਾਂ-ਤਰ੍ਹਾਂ ਦੇ ਨਸ਼ੇ ਉਹਦੇ ਆਸ-ਪਾਸ ਸੁਰਤਮੰਦ ਤੋਂ ਬੇਸੁਰਤ ਕਰ ਦਿੰਦੇ। ਗਿੜਗਿੜਾ ਰਹੀ ਸਾਂ ਮੈਂ। ਸੁਰਜੀਤ ਟੱਸ ਤੋਂ ਮੱਸ ਹੁੰਦਾ ਮੈਨੂੰ ਨਜ਼ਰ ਨਹੀਂ ਸੀ ਆ ਰਿਹਾ। ਅੱਗੋਂ ਕੀ ਜਵਾਬ ਹੋਊ, ਇਹ ਵੀ ਸ਼ਾਇਦ ਮੈਨੂੰ ਪਤਾ ਸੀ, ਫਿਰ ਕਿਸ ਆਸ ਨਾਲ ਮੈਂ ਉਸ ਅੱਗੇ ਤਰਲਾ ਪਾ ਰਹੀ ਸਾਂ। ਸਰੀਰ ਵਾਕਿਆ ਹੀ ਭੁੰਨਿਆ ਪਿਆ ਸੀ, ਹੋਰ ਜਰ ਨਹੀਂ ਸੀ ਹੁੰਦਾ। ਉਹੀ ਗੱਲ ਹੋਈ, ਸੁਰਜੀਤ ਇੰਨਾ ਕੁਝ ਸੁਣਨ ਵਾਲਾ ਕਿੱਥੇ ਸੀ, ਠਾਹ ਕਰਦੀ ਚਪੇੜ ਮੇਰੀ ਗੱਲ੍ਹ 'ਤੇ ਨਿਸ਼ਾਨ ਪਾ ਗਈ। ਇਹ ਨਿਸ਼ਾਨ ਵੀ ਕਿਹੜਾ ਪਹਿਲੀ ਵੇਰ ਪਏ ਸਨ। ਗੋਰੀ ਗੱਲ੍ਹ 'ਤੇ ਛਪੀਆਂ ਉਂਗਲਾਂ ਸੱਸ-ਸਹੁਰੇ ਤੋਂ ਵੀ ਬਹੁਤਾ ਚਿਰ ਲੁਕ ਨਾ ਸਕੀਆਂ। ਬਜ਼ੁਰਗ ਧੌਲਿਆਂ ਨੇ ਵਾਸਤਾ ਪਾ ਕੇ ਵੇਖ ਲਿਆ ਸੀ, ਪਰ।
ਬਕਵਾਸ ਬੰਦ ਕਰ, ਕੁੱਤੀ ਕਿਸੇ ਥਾਂ ਦੀ, ਸਵੇਰੇ-ਸਵੇਰੇ ਰੋਣ-ਪਿੱਟਣ ਬਹਿ ਗਈ। ਚਾਹ ਬਣਾ ਲਿਆ ਕੇਰਾਂ, ਫੇਰ ਦਿੰਨਾਂ ਤੈਨੂੰ ਫਾਹਾ। ਅੱਜ ਦੇਖ ਤੇਰਾ ਕੀ ਬਣਾਉਣਾ। ਮੂੰਹੋਂ ਅੱਗ ਹੀ ਕੱਢ ਸਕਦਾ ਸੀ। ਮੈਂ ਥੱਕ ਗਈ ਸੁਰਜੀਤ, ਮੈਂ ਕੁਝ ਹੋਰ। ਫਟੱਕ ਦੇਣੇ ਖੜ੍ਹਾ ਹੁੰਦਾ ਸੁਰਜੀਤ ਮੇਰੇ ਵਾਲਾਂ ਤੋਂ ਫੜ ਰਸੋਈ ਵਿੱਚ ਲੈ ਗਿਆ ਸੀ। ਚਾਹ ਬਣਾ ਕੇ ਤਿਆਰ ਹੋ ਜਾ, ਐਵੇਂ ਮੈਥੋਂ ਜੂਤ ਨਾ ਫਿਰਾ ਲਈਂ। ਮੈਂ ਕਿਤੇ ਨਹੀਂ ਜਾਣਾ ਅੱਜ। ਮੈਂ ਵੀ ਅੱਜ ਜ਼ਿੱਦ 'ਤੇ ਅੜਨਾ ਚਾਹੁੰਦੀ ਸੀ, ਪਰ ਉਸਦਾ ਪਲਟਵਾਂ ਵਾਰ ਮੈਨੂੰ ਅੱਗ ਦੇ ਗੋਲੇ ਤੋਂ ਪਾਣੀ ਦਾ ਬੁਲਬੁਲਾ ਕਰ ਜਾਂਦਾ। ਤੈਨੂੰ ਚੰਗਾ ਭਲਾ ਪਤੈ ਬਈ ਮੇਰੇ ਕੋਲ ਤਾਂ ਇੱਕ ਹੀ ਹਥਿਆਰ ਹੈਗਾ, ਜੇ ਤੂੰ ਆਖੇਂ ਤਾਂ। ਇਹ ਤਾਂ ਜਾਦੂ ਦੀ ਛੜੀ ਸੀ ਉਸ ਕੋਲ ਕਿ ਮੈਂ ਨਵਜੋਤ ਤੋਂ ਨਵੀਂ ਬਣ ਕੇ ਤੁਰਨ ਲਈ ਤਿਆਰ ਹੋ ਜਾਂਦੀ। ਆਹ ਗਲੇਡੂ ਜਿਹੇ ਸਾਫ਼ ਕਰ ਲੈ ਆਪਣੇ, ਬਾਹਰ ਨਹੀਂ ਵਿਕਦੇ ਇਹ। ਇਹ ਆਖਣਾ ਤਾਂ ਬੜਾ ਸੌਖਾ ਲੱਗਦਾ ਉਹਨੂੰ। ਹਾਂ ਸੱਚ ਆਖਦੈ, ਬਾਹਰ ਕਿਹਨੇ ਖ਼ਰੀਦਣੈ ਅੱਥਰੂਆਂ ਨੂੰ, ਜਦੋਂ ਤੇਰੇ ਵਰਗੇ ਘਰ ਦੇ ਹੀ ਇਹਦੀ ਕੀਮਤ ਨਹੀਂ ਜਾਣਦੇ। ਅੰਦਰ ਦਬੋਚ ਲੈਂਦੀ ਇਹੀ ਸੋਚ। ਲਵਲੀ ਆਰਕੈਸਟਰਾ ਗਰੁੱਪ ਦਾ ਲੱਗਾ ਵੱਡਾ ਬੋਰਡ ਪੜ੍ਹ ਕੇ ਵਿਊ ਚੜ੍ਹ ਜਾਂਦੀ ਏ ਮੈਨੂੰ। ਹਰ ਰੋਜ਼ ਹੀ ਤਾਂ ਇੱਥੇ ਨੁਮਾਇਸ਼ ਲੱਗਦੀ ਹੈ ਮੇਰੀ। ਕਾਲੇ ਸੋਨੇ ਦੀ ਖਾਣ। ਸੁਰਜੀਤ ਵਾਸਤੇ ਤਾਂ ਸੋਨੇ ਦੀ ਹੀ ਹੋਈ। ਮਾਂ ਵਾਸਤੇ ਧਾਗਾ ਮਿੱਲ ਜਿੱਥੇ ਕੰਮ ਕਰਦੀ ਹਾਂ ਮੈਂ। ਮਾਂ ਚਿੰਤਾ ਬੜੀ ਕਰਦੀ। ਆਖਦੀ, ਪਤਾ ਨਹੀਂ ਕਿਵੇਂ ਕਮਾਉਂਦੀ ਐ ਪੈਸਾ। ਕਈ ਵਾਰ ਪੁੱਛਦੀ ਮਿੱਲ ਬਾਰੇ। ਸੁਣਿਆ ਧਾਗਾ ਬਣਾਉਂਦੇ ਹੋਏ ਰੂੰ ਬੜੀ ਉੱਡਦੀ ਐ ਤੇ ਸੰਘ ਨੂੰ ਵੀ ਚੜ੍ਹਦੀ ਐ। ਕੱਲ੍ਹ ਮਿੰਦੋ ਦੀ ਪੋਤੀ ਆਖਦੀ ਸੀ, ਇਹਦੇ ਨਾਲ ਬਿਮਾਰੀਆਂ ਵੀ ਬੜੀਆਂ ਲੱਗ ਜਾਂਦੀਆਂ ਨੇ। ਉਹ ਚੰਡੀਗੜ੍ਹ ਪੜ੍ਹਦੀ ਐ, ਬਾਹਲਾ ਪਤਾ ਏ ਉਹਨੂੰ। ਤੂੰ ਵੀ ਕਿਤੇ ਹੋਰ ਨੌਕਰੀ ਕਿਉਂ ਨਹੀਂ ਕਰ ਲੈਂਦੀ? ਕਿੰਨੀਆਂ ਉਲਝਣਾਂ ਦੇ ਭਵਜਲ ਵਿੱਚ ਫਸੀ ਏਂ ਨਾ ਮਾਂ। ਉਹ ਵੀ ਜਾਣਦੀ ਐ ਨੌਕਰੀ ਛੱਡ ਕੇ ਗੁਜ਼ਾਰਾ ਹੋਣ ਵਾਲਾ ਨਹੀਂ। ਕਿੰਜ ਸਮਝਾਵਾਂ, ਮਾਂ ਇਹ ਵੀ ਮਿੱਲ ਈ ਏ, ਰੂੰ ਦੀ ਥਾਂ ਤੇਰੀ ਧੀ ਪੈਂਦੀ ਏ ਵੇਲਣੇ ਵਿੱਚ। ਰੂੰ ਨੀ, ਤੇਰੀ ਧੀ ਕੱਤੀ ਜਾਂਦੀ ਏ। ਸੂਤ ਵੇਚ ਕੇ ਤੇਰਾ ਜਵਾਈ ਗੁਜ਼ਾਰਾ ਕਰਦਾ ਏ। ਬਿਮਾਰੀਆਂ ਦਾ ਤਾਂ ਉਹਨੂੰ ਵੀ ਨਹੀਂ ਪਤਾ ਕਿਹੜੀਆਂ-ਕਿਹੜੀਆਂ ਲੱਗ ਗਈਆਂ ਨੇ। ਚੱਲ ਰੱਬ ਤੇਰੇ ਘਰੇ ਮਿਹਰ ਕਰ ਦੇਵੇ, ਜੜ੍ਹ ਲੱਗੀ ਜੇ ਤੇਰੀ, ਜਵਾਕ ਨਾਲ ਮਨ ਆਹਰੇ ਲੱਗਿਆ ਰਹਿੰਦੈ। ਤੇਰੇ ਨਾਲ ਦੀਆਂ ਤਾਂ ਕਿੰਨੀਆਂ ਅਜੇ ਕੁਆਰੀਆਂ ਫਿਰਦੀਆਂ ਨੇ ਤੇ ਤੂੰ ਐਵੇਂ ਨਿੱਕੀ ਜਿਹੀ ਜਿੰਦ ਨੂੰ। ਮਾਂ ਦਾ ਫ਼ਿਕਰ ਮੈਨੂੰ ਮਾਂ ਦੇ ਫ਼ਿਕਰਾਂ ਵਿੱਚ ਲੈ ਜਾਂਦਾ।
ਮੈਂ ਨੂੰ ਕੀ ਦੱਸਾਂ ਬਈ ਤੇਰਾ ਜਵਾਈ ਮੇਰੇ ਅੰਦਰ ਬੀਜ ਉੱਗਣ ਜੋਗੀ ਜ਼ਮੀਨ ਨੂੰ ਵੱਤਰ ਹੋਣ ਈ ਨਹੀਂ ਦਿੰਦਾ। ਤਿਆਰ ਏਂ ਸੁਰਜੀਤ? ਦਫ਼ਤਰ ਦੇ ਅੰਦਰ ਵੜਦਿਆਂ ਸਤੀਸ਼ ਰਾਏ ਚੇਅਰ ਘੁਮਾਉਂਦਿਆਂ ਬੋਲਦੈ। ਮੈਨੂੰ ਲੱਗਦੈ ਅੰਦਰੋਂ ਇਹ ਮਸਕਰੀ ਹੱਸਦਾ ਹੋਣੈ। ਕਮੀਨਾ ਅੱਤ ਦਰਜੇ ਦਾ। ਵੈਸੇ ਤਾਂ ਇਹੋ ਜਿਹੇ ਧੰਦੇ ਵਾਲੇ ਭਲੇਮਾਣਸ ਹੁੰਦੇ ਤਾਂ ਇੱਥੇ ਬੈਠ ਇੱਜ਼ਤਾਂ ਦੇ ਸੌਦੇ ਨਾ ਕਰਦੇ। ਫੇਰ ਵੀ ਅੰਦਰਖਾਤੇ ਮੈਨੂੰ ਵੀ ਉਸ ਨਾਲ ਗੰਢ-ਤੁੱਪ ਕਰਨੀ ਪੈਂਦੀ ਹੈ। ਮਾਂ ਨੂੰ ਪੈਸੇ ਜੁ ਭੇਜ ਦਿੰਦੈ ਸੁਰਜੀਤ ਤੋਂ ਲੁਕਾ ਕੇ। ਆਪਣੇ ਵੱਲੋਂ ਕਦੋਂ ਨਾਂਹ ਹੁੰਦੀ ਐ ਰਾਏ ਸਾਹਿਬ। ਲੈ ਸਾਂਭ। ਸੁਰਜੀਤ ਮੈਨੂੰ ਬਾਹੋਂ ਖਿੱਚ ਰਾਏ ਅੱਗੇ ਇੰਜ ਕਰਦੈ ਜਿਵੇਂ ਕੋਈ ਪਸ਼ੂ ਹੋਵਾਂ ਜਿਸਦਾ ਰੱਸਾ। ਤੇਰੇ ਤੋਂ ਬਿਨਾਂ ਮੈਨੂੰ ਉਮੀਦ ਵੀ ਨਹੀਂ ਸੀ ਵੇਲੇ ਸਿਰ। ਤੇਰੇ ਬਿਨਾਂ ਹੋਰ ਕੋਈ ਬੌੜਦਾ ਵੀ ਨਹੀਂ ਕੋਈ ਕੁੜੀ ਬਾਹਰ ਜਾਣ ਨੂੰ। ਰਾਏ ਹੱਥ 'ਚ ਫੜੇ ਪੇਪਰ-ਵੇਟ ਨੂੰ ਘੁਮਾਉਂਦਾ ਟਿਰੀ ਅੱਖ ਨਾਲ ਮੈਨੂੰ ਵੇਖਦਾ। ਦਿਲ ਕਰਦਾ ਅੱਖਾਂ ਨੋਚ ਲਵਾਂ, ਪਰ ਇਹਦਾ ਕੀ ਕਸੂਰ? ਕਸੂਰਵਾਰ ਤਾਂ। ਰਾਏ ਸਾਹਿਬ, ਮੈਨੂੰ ਪੇਮੈਂਟ ਦੁੱਗਣੀ ਤੇ ਐਡਵਾਂਸ ਚਾਹੀਦੀ ਹੈ, ਜੇ ਹੋਵੇਗੀ ਤਾਂ। ਨਹੀਂ ਤਾਂ ਅਸੀਂ ਕੱਲ੍ਹ ਮੈਨੂੰ ਚਾਂਦਨੀ ਡੀਜੇ ਗਰੁੱਪ ਵਾਲੇ ਕੰਮ ਲਈ ਆਖਦੇ ਸੀ। ਤੇਰੇ ਨਾਲੋਂ ਜ਼ਿਆਦਾ ਕੰਮ ਵੀ ਦੇਣਗੇ ਤੇ ਪੈਸੇ ਵੀ। ਅਸਾਂ ਤਾਂ ਸੌਦਾ ਕਰਨਾ ਜਿੱਧਰ ਚੰਗਾ ਮਿਲੂ ਉੱਧਰ। ਲੈ ਲੈ ਸੁਰਜੀਤ, ਆਹ ਕੀ ਗੱਲਾਂ ਕਰਨ ਲੱਗ ਗਿਐਂ ਤੂੰ? ਪੇਮੈਂਟ ਦੀ ਫ਼ਿਕਰ ਨਾ ਕਰ। ਰਾਏ ਨੂੰ ਵੀ ਭਾਜੜਾਂ ਪੈ ਜਾਣੀਆਂ ਸੀ। ਅੰਦਰੋਂ ਉਹ ਵੀ ਗੁੱਸੇ ਨਾਲ ਭੁੱਜ ਰਿਹਾ ਸੀ। ਮੈਂ ਤੈਨੂੰ ਰੋਟੀ ਦੇ ਆਹਰੇ ਲਾਇਆ ਤੇ ਅੱਜ ਤੂੰ ਹੀ ਮੈਨੂੰ ਬਿਜ਼ਨਸ ਦੇ ਗੁਰ ਦੱਸਣ ਲੱਗ ਪਿਐਂ। ਪੈਸਿਆਂ ਦੀ ਦੱਥੀ ਕੱਢ ਉਹਨੇ ਸੁਰਜੀਤ ਦੇ ਮੂਹਰੇ ਕਰ ਦਿੱਤੀ। ਗੁੜ ਦੀ ਡਲੀ ਨੂੰ ਕਿਸ ਨੇ ਪੁੱਛਣਾ ਸੀ ਤੇ ਤੇਰਾ ਸੌਦਾ ਹੋ ਰਿਹਾ ਏ। ਤੂੰ ਦੱਸ। ਉਸਨੂੰ ਤਾਂ ਕੀੜੀਆਂ ਦਾ ਪਤਾ ਏ, ਖਾਣਗੀਆਂ ਉਹਨੂੰ ਭੋਰ-ਭੋਰ ਕੇ। ਮੁੜਨਾ ਕਦੋਂ? ਸੁਰਜੀਤ ਦੇ ਇਹ ਸ਼ਬਦ ਮੈਨੂੰ ਹੈਰਾਨ ਕਰ ਗਏ। ਕੱਲ੍ਹ ਸ਼ਾਮ ਤੀਕ। ਸੁਰਜੀਤ ਇੱਥੋਂ ਤੀਕ ਵੀ ਗਿਰ ਗਿਆ ਇਹ ਮੈਨੂੰ ਸੁਣ ਕੇ ਪਤਾ ਚੱਲਿਆ। ਪੈਸਿਆਂ ਦੀ ਖਾਤਰ ਮੈਨੂੰ ਕਿਸੇ ਹਵਾਲੇ ਕਰ ਰਿਹਾ ਸੀ, ਉਹ ਵੀ 2 ਦਿਨ ਲਈ। ਮੈਂ ਕੱਲੀ? ਕਿਸੇ ਨਾਲ? ਮੇਰਾ ਬੋਲਣਾ ਸੁਰਜੀਤ ਨੂੰ ਕਦੋਂ ਪਸੰਦ ਸੀ। ਚਿੜ ਗਿਆ ਮੇਰੇ ਮੂੰਹੋਂ ਇੰਨਾ ਸੁਣ ਕੇ। ਹੋਰ ਤੇਰੇ ਨਾਲ ਪੰਚਾਇਤ ਭੇਜਾਂ? ਉੱਥੇ ਵੀ ਉਹੀ ਕੁਛ ਐ ਜੋ ਇੱਥੇ ਹੁੰਦਾ। ਚੁੱਪ ਕਰਕੇ ਤੁਰ ਪਈਂ, ਮੈਂ ਜਾਨਾਂ। ਆਖਦਾ ਸੁਰਜੀਤ ਪੈਸਿਆਂ ਦੀ ਗੁੱਟੀ ਗੀਝੇ ਵਿੱਚ ਪਾਉਂਦਾ ਤੁਰ ਗਿਆ।
ਹਰ ਰੋਜ਼ ਹੀ ਉਹ ਮੈਨੂੰ ਇੰਜ ਛੱਡ ਜਾਂਦਾ। ਤਰ੍ਹਾਂ-ਤਰ੍ਹਾਂ ਦਿਆਂ ਸ਼ਿਕਾਰੀਆਂ ਨਾਲ ਖਹਿੰਦਿਆਂ ਬੀਤ ਰਹੀ ਸੀ ਜ਼ਿੰਦਗੀ। ਨਾਲ ਦੀਆਂ ਚਾਰ-ਪੰਜ ਸਾਥਣਾਂ ਮੈਨੂੰ ਅਕਸਰ ਹੌਸਲਾ ਦਿੰਦੀਆਂ ਨੇ। ਉਹਨਾਂ ਨੂੰ ਦੇਖ ਮੈਨੂੰ ਹੋਰ ਵਿਹੁ ਚੜ੍ਹਦੀ। ਉਹ ਵਿਚਾਰੀਆਂ ਕੱਚ ਕੁਆਰੀਆਂ ਕਿੱਥੇ ਫਸ ਗਈਆਂ। ਮਨ 'ਚ ਆਉਂਦਾ, ਇਹਨਾਂ ਨੂੰ ਨਾਲ ਲੈ ਕੇ ਭੱਜ ਜਾਵਾਂ, ਪਰ ਕਿੱਥੇ ਭੱਜ ਜਾਵਾਂ? ਉਹ ਤਾਂ ਆਪਣੇ ਆਪ ਆਉਂਦੀਆਂ ਨੇ ਇੱਥੇ, ਨਹੀਂ ਉਹਨਾਂ ਨਾਲ ਚਿੰਬੜੀਆਂ ਮੁਸੀਬਤਾਂ ਧੱਕ ਲਿਆਉਂਦੀਆਂ ਨੇ ਇੱਥੇ ਨਰਕ 'ਚ। ਮਨ ਤੇ ਤਨ ਵੇਚ ਕੇ, ਲੋਕਾਂ ਦਾ ਦਿਲ ਬਹਿਲਾ ਕੇ ਰੋਟੀ ਕਮਾਉਣ ਦਾ ਸਾਧਨ ਸਟੇਜ 'ਤੇ ਨਕਲੀ ਹਾਸੇ ਦਾ ਡਰਾਮਾ ਕਰਨਾ ਕਿਹੜਾ ਸੌਖਾ ਹੁੰਦਾ। ਨੱਚ ਕੇ ਵੀ ਪੈਸੇ ਥੋੜ੍ਹੇ ਨਹੀਂ ਮਿਲਦੇ, ਪਰ ਇੰਨੇ ਕੁ ਪੈਸਿਆਂ ਨਾਲ ਸੁਰਜੀਤ ਦਾ ਢਿੱਡ ਨਹੀਂ ਭਰਦਾ, ਤਾਂ ਹੀ ਤਾਂ ਤਨ ਦਾ ਵਪਾਰ ਕਰਨਾ ਪੈਂਦਾ। ਉਹਦੇ ਐਬੀਪੁਣੇ ਤਾਂ ਮੈਨੂੰ ਛੇਤੀ ਹੀ ਪਤਾ ਚੱਲ ਗਿਆ ਸੀ, ਪਰ ਇਹ ਐਬ ਐਨੀ ਛੇਤੀ ਦੂਣੇ-ਚੌਣੇ ਕਿਵੇਂ ਹੋਏ? ਕਈ ਕਹਾਣੀਆਂ ਦੇ ਭੇਤ ਤਾਂ ਬੜਾ ਬਾਅਦ 'ਚ ਖੁੱਲ੍ਹੇ ਸਨ। ਮਾਂ ਦੀ ਭੂਆ ਦਾ ਮੁੰਡਾ ਲੱਗਦਾ ਸੀ ਮਾਮਾ। ਹਾਂ, ਕੰਸ ਮਾਮਾ, ਸੁਰਜੀਤ ਨਾਲ ਮੇਰਾ ਰਿਸ਼ਤਾ ਗੰਢਣ ਵਾਲਾ। ਕੰਸ ਨੂੰ ਪਤਾ ਸੀ ਕਿ ਸੁਰਜੀਤ ਦਾ ਰਹਿਣ-ਬਹਿਣ ਕੀ ਹੈ। ਮਾਮੇ ਦੀ ਕੁੜੀ ਦੇ ਵਿਆਹ ਵਿੱਚ ਮੇਰੀਆਂ ਪਾਈਆਂ ਦੋ ਬੋਲੀਆਂ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਹੀਂ ਜੋਗਾ, ਲਚਕ ਹਿੱਲੇ ਮਜਾਜਣ ਦੀ ਲੱਕ ਦੇ ਹੁਲਾਰੇ ਮਾਮੇ ਨੂੰ ਲਲਚਾ ਗਏ। ਉਹ ਵੀ ਤਾਂ ਆਰਕੈਸਟਰਾ ਕੋਲ ਦਿਨ ਗੁਜ਼ਾਰਦਾ ਸੀ। ਸੁਰਜੀਤ ਨਾਲ ਸੌਦਾ ਕਰ ਲਿਆ ਮੇਰਾ। ਭੋਲੀ ਮਾਂ ਨੇ ਭਰਾ ਦੇ ਕਹੇ 'ਤੇ ਭਰੋਸਾ ਕਰ ਲਿਆ। ਭਰਾ ਮਾੜਾ ਥੋੜ੍ਹਾ ਕਰੂ, ਪਰ ਮਾਂ ਨੇ ਕਦੇ ਬੋਲੀ ਨਹੀਂ ਪਾਈ ਹੋਣੀ, ਸ਼ੱਕਾ ਪੂਰਦੇ ਅੰਮਾਂ ਦੇ ਜਾਏ ਚਾਚੇ-ਤਾਏ ਮਤਲਬ ਦੇ। ਨਹੀਂ ਤਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰਦੀ। ਅਜੇ ਤਾਂ ਮੈਂ ਦਸਵੀਂ ਪਾਸ ਕੀਤੀ ਸੀ, ਪਰ ਮਾਂ ਦੀ ਚਿੱਟੀ ਚੁੰਨੀ ਮਾਂ ਨੂੰ ਹਾਂ ਕਰਵਾ ਗਈ। ਹਾਂ ਜਾਣਿਆਂ ਦੀ ਹਾਜ਼ਰੀ, ਚਾਰ ਜਾਣਿਆਂ ਦੀ ਹਾਜ਼ਰੀ 'ਚ ਲਾਵਾਂ ਪੜ੍ਹਾ ਕੇ ਇੱਕ ਬੋਝ ਤੋਂ ਸੁਰਖ਼ਰੂ ਹੋਣਾ ਚਾਹੁੰਦੀ ਸੀ। ਮਾਂ ਨੂੰ ਰੋਟੀ ਵਾਲੇ ਅੱਡੇ ਤੋਂ ਕੌੜੀ ਹਵਾ ਆਉਂਦੀ ਸੀ। ਵੱਡਿਆਂ ਨਾਲ ਕੌਣ ਆਡਾ ਲਾਊ? ਕੱਲ੍ਹ ਨੂੰ ਜੇ ਉੱਚੀ-ਨੀਵੀਂ ਹੋ ਗਈ ਤਾਂ? ਗ਼ਰੀਬ ਦੀ ਧੀ ਪਿੰਡ 'ਚ ਕਿਸੇ ਦੀ ਧੀ ਚਾਹੇ ਭੈਣ ਲੱਗਦੀ ਹੋਵੇ, ਕਦੋਂ ਸਾਰਿਆਂ ਦੀ ਸਾਲੀ ਬਣ ਜੇ। ਵੱਡੇ ਵਿਹੜੇ 'ਚ ਗੋਹਾ-ਕੂੜਾ ਕਰਦੀ ਮਾਂ ਅਕਸਰ ਸੋਚਦੀ ਤੇ ਸਾਡੇ ਛੋਟੇ ਜਿਹੇ ਵਿਹੜੇ ਦੀਆਂ ਡੇਕਾਂ ਨੂੰ ਤੱਤੀਆਂ ਹਵਾਵਾਂ ਤੇ ਝੱਖੜ ਤੋਂ ਬਚਾਉਣ ਦੀ ਚਿੰਤਾ ਕਰਦੀ ਰਹਿੰਦੀ। "ਕਿਉਂ ਫ਼ਿਕਰ ਕਰਦੀ ਏਂ ਮੇਰੀ ਜਾਨ?" ਸਤੀਸ਼ ਆਪਣੀ ਕੁਰਸੀ ਤੋਂ ਉੱਠ ਕੇ ਮੇਰੀ ਬੈਠੀ ਦੇ ਗਲੇ 'ਚ ਬਾਹਾਂ ਪਾਉਂਦਾ।
ਮੇਰੀਆਂ ਯਾਦਾਂ ਦੀ ਤੰਦ ਟੁੱਟੀ, ਪਰ ਮੈਂ ਨੀਂ ਜਾਣਾ ਕਿਤੇ ਬਾਹਰ। ਛੱਡ ਜਾਣ ਵਾਲੀ ਗੱਲ ਨੂੰ ਉਹਨਾਂ ਨੇ ਸ਼ਾਮੀਂ ਆਉਣਾ, ਚੱਲ ਜਾਣ ਤੋਂ ਪਹਿਲਾਂ ਆਪਾਂ ਫਨ-ਸ਼ਨ ਕਰ ਲਈਏ। ਰਾਏ ਦੀ ਆਪਣੀ ਨੀਅਤ ਹਮੇਸ਼ਾ ਡਿੱਗੀ ਰਹਿੰਦੀ ਐ। ਚੰਗੀ ਭਲੀ ਸੁਨੱਖੀ ਘਰਵਾਲੀ, ਪਰ ਇਹੋ ਜਿਹਿਆਂ ਦਾ ਘਰ ਢਿੱਡ ਕਿੱਥੇ ਭਰਦੈ। ਜਾਣਾ ਕਿੱਥੇ? ਮੋਟਰ 'ਤੇ ਆਖਦੇ ਸੀ। ਹੋਰ ਕੀ ਸ਼ਿਮਲੇ ਲੈ ਕੇ ਜਾਣਗੇ? ਕੱਲ੍ਹ ਸ਼ਾਮੀਂ ਛੱਡ ਜਾਣਗੇ, ਆਖਦਾ ਰਾਏ ਸਾਹਬ ਮੇਰੇ ਉੱਤੇ ਹਾਵੀ ਹੋਇਆ ਪਿਆ ਸੀ। ਤੀਜੇ ਦਿਨ ਬੇਹੋਸ਼ੀ ਦੀ ਹਾਲਤ 'ਚ ਮੈਂ ਕਾਲੀ ਖਾਨ 'ਚ ਪਈ ਸਾਂ। 3 ਦਿਨਾਂ ਬਾਅਦ ਛੱਡ ਕੇ ਗਏ ਸੀ। ਬੁਰਾ ਹਾਲ ਸੀ ਮੇਰਾ। ਸੁਰਜੀਤ ਤੇ ਰਾਏ ਸਾਹਬ ਨੂੰ ਮੇਰੀ ਹਾਲਤ ਦੀ ਕੋਈ ਚਿੰਤਾ ਨਹੀਂ ਸੀ। ਉਹਨਾਂ ਨੂੰ ਤਾਂ ਕੋਈ ਹੋਰ ਈ ਘੋੜ-ਦੌੜ ਦੌੜਾਈ ਜਾਂਦੀ ਸੀ। ਮੇਰੇ ਨਾਲ ਕੀ ਬੀਤੀ, ਇਸ ਦੀ ਕਿਸਨੂੰ ਚਿੰਤਾ ਹੁੰਦੀ? ਬੇਗਾਨਿਆਂ ਨੇ ਤਾਂ ਪੈਸੇ ਭਰੇ ਸਨ, ਮੈਥੋਂ ਚੰਗਾ ਮੁੱਲ ਮੋੜਿਆ ਉਹਨਾਂ। ਹੁਣ ਤਾਂ ਸਾਰੇ ਹੀ ਪਰਾਏ ਜਾਪਦੇ ਮੈਨੂੰ, ਆਪਣਾ ਤਾਂ ਕੋਈ ਦਿਸਦਾ ਈ ਨਹੀਂ ਸੀ। ਆਹ ਸੁਸਤੀਆਂ ਛੱਡੋ ਮੈਡਮ ਜੀ, ਰਾਤ ਦਾ ਪ੍ਰੋਗਰਾਮ ਬੁੱਕ ਐ। ਮੇਰੀ ਗੱਲ ਉੱਤੇ ਗੱਲ ਧਰਦੇ ਰਾਏ ਸਾਹਬ ਨੇ ਚਿੰਤਾ ਜ਼ਾਹਰ ਕੀਤੀ। ਕਿੱਡਾ ਬੇਸ਼ਰਮ ਐ, ਤੇਰੀ ਘਰਵਾਲੀ ਨੂੰ ਕੋਈ ਪਰਾਇਆ ਇੰਜ ਤੇਰੇ ਸਾਹਮਣੇ ਛੇੜੀ ਜਾਂਦੈ, ਕੁਝ ਤਾਂ ਆਖ। ਪਰ ਨਸ਼ੇ ਦਾ ਖਾਧਾ ਕੋਲ ਖੜ੍ਹਾ ਸੁਰਜੀਤ ਵੇਖਦਾ ਰਹਿੰਦਾ ਸਭ ਕੁਝ, ਪਰ ਮੈਨੂੰ ਚਿੜ ਚੜ੍ਹਦੀ। ਮੈਂ ਨੀਂ ਕਰ ਸਕਦੀ ਅੱਜ ਦਾ। ਮੇਰੀ ਆਵਾਜ਼ ਵੀ ਜਵਾਬ ਦੇਣ ਲੱਗੀ। ਸੁਰਜੀਤ, ਕੁਝ ਕਰ, ਇਹਨੂੰ ਕਿਸੇ ਵੀ ਤਰ੍ਹਾਂ ਤਿਆਰ ਕਰ। ਤੈਨੂੰ ਪਤਾ ਇਹਦੇ ਬਿਨਾਂ ਪ੍ਰੋਗਰਾਮ ਨਹੀਂ ਹੋ ਸਕਣਾ। ਪਾਰਟੀ ਨੇ ਖ਼ਾਸ ਡਿਮਾਂਡ 'ਤੇ ਪ੍ਰੋਗਰਾਮ ਬੁੱਕ ਕਰਵਾਇਆ। ਰਾਤ ਦਾ ਪ੍ਰੋਗਰਾਮ ਐ, ਕੁੜੀਆਂ ਮੁੰਡਿਆਂ-ਖੁੰਡਿਆਂ ਨੇ ਛੇੜ-ਛਾੜ ਵੀ ਕਰਨੀ ਹੁੰਦੀ ਐ। ਇਹਦੇ ਕਰਕੇ ਤਾਂ ਚੰਗੀ ਪਾਰਟੀ ਕੋਈ ਹੱਥ ਆਈ ਐ। ਯਾਰ ਮੈਂ ਕੀ ਜਵਾਬ ਦਊਂ? ਰਾਏ ਨੂੰ ਆਪਣੀ ਚਿੰਤਾ ਮਾਰਦੀ ਏ, ਦੂਜੇ ਬਾਰੇ ਕਦੋਂ ਸੋਚਦੈ? ਸੁਰਜੀਤ ਤਾਂ ਮਿੰਟ ਵੀ ਨਹੀਂ ਲਾਉਂਦਾ ਹਵਾਨ ਬਣਨ ਲੱਗਿਆਂ। ਮੈਂ ਸੁੰਘਾਉਣਾ ਇਹਨੂੰ ਗਿੱਦੜ ਸਿੰਗੀ। ਲੋੜ ਪੈਣ 'ਤੇ ਸੁਰਜੀਤ ਕੋਲ ਤਾਂ ਮੈਨੂੰ ਨਸ਼ਾ ਦੇਣ ਤੋਂ ਇਲਾਵਾ ਕੋਈ ਸਾਧਨ ਹੈ ਈ ਨਹੀਂ ਸੀ। ਬੜਾ ਸੋਚਦੀ ਸਾਂ, ਕਿੰਨਾ ਚਿਰ ਇੰਜ ਦੱਬੀ-ਘੁੱਟੀ ਜੀਂਦੀ ਰਹੂੰਗੀ। ਦਫ਼ਾ ਕਰਾਂ ਇਹੋ ਜਿਹੀ ਜ਼ਿੰਦਗੀ ਨੂੰ। ਪੱਖੇ ਨਾਲ ਚੁੰਨੀ ਬੰਨ੍ਹ ਲਈ ਸੀ। ਸਾਹ ਘੁੱਟਿਆ ਗਿਆ ਸੀ। ਮੇਰੇ ਸਾਲੇ ਦਿਏ, ਮਰਨ ਦਾ ਬੜਾ ਚਾਅ ਏ ਤੈਨੂੰ, ਠਹਿਰ ਕੇਰਾਂ ਮੈਂ ਦਿੰਨਾਂ ਤੈਨੂੰ, ਆਖਦੇ ਨੇ ਗਾਲ੍ਹਾਂ ਦਾ ਜੋ ਮੀਂਹ ਵਰਸਾਇਆ ਉਹ ਤਾਂ ਅੱਡ, ਮਾਰ-ਕੁਟਾਈ ਵੱਖ।
ਇੱਕ ਗੱਲ ਸੁਣ ਲੈ ਮੇਰੀ ਫਿਰ ਜੀਅ ਜਿਵੇਂ ਮਰਜ਼ੀ। ਤੂੰ ਮਰੀਂ ਤਾਂ ਤੇਰੀ ਭੈਣ ਲੈ ਕੇ ਆਊਂ, ਤੂੰ ਨਹੀਂ ਤਾਂ ਉਹ ਕਰੂ ਇਹ ਸਭ ਕੁਝ। ਨੌਵੀਂ 'ਚ ਪੜ੍ਹਦੀ ਦੀ ਭੈਣ ਦੀ ਮਾਸੂਮੀਅਤ ਮੈਨੂੰ ਮਰਨ ਨਹੀਂ ਦਿੰਦੀ ਸੀ। ਦੂਜਾ ਮਾਂ ਦਾ ਦੁੱਖ ਵੱਖ। ਪਹਿਲਾਂ ਤਾਂ ਉਹ ਘਰ ਦੇ ਤੇ ਖੇਤਾਂ 'ਚ ਕੰਮ ਕਰ ਘਰ ਤੋਰੀ ਜਾਂਦੀ ਸੀ, ਪਰ ਮਾਂ ਦੀ ਬਿਮਾਰੀ ਨੂੰ ਮੰਜੇ ਜੋਗੀ ਕਰ ਦਿੱਤਾ ਸੀ। ਉਹਨਾਂ ਦਾ ਖ਼ਰਚਾ ਵੀ ਮੇਰੀ ਜ਼ਿੰਮੇਵਾਰੀ ਸੀ। ਅੱਜ ਤਾਈ ਬਿਸ਼ਨੀ ਦੁੱਖ ਵੰਡਾਉਣ ਆਈ ਸੀ ਜਾਂ ਸਾਰੇ ਰਾਜ਼ ਤੋਂ ਪਰਦਾ ਚੁੱਕਣ? ਉਸ ਦੀਆਂ ਬੁਝਾਰਤਾਂ ਸੀਨੇ ਜਾ ਲੱਗਦੀਆਂ। "ਦੇਖ ਭਾਈ ਕੁੜੇ, ਜੋ ਹੋਇਆ ਸੋ ਮਾੜਾ ਈ ਏ। ਐਡੀ ਪਹਾੜ ਜਿੱਡੀ ਜ਼ਿੰਦਗੀ ਕੱਟਣੀ ਔਖੀ ਐ ਬੀਬਾ। ਊਂ ਤੂੰ ਆਪ ਵੀ ਹੰਢੀ-ਵਰਤੀ ਏਂ।" ਹੰਢੀ-ਵਰਤੀ ਸ਼ਬਦ ਹੋ ਸਕਦੈ ਤਾਈ ਦੀ ਸੋਚੇ ਹੋਰ ਹੋਣ, ਪਰ ਮੇਰਾ ਕੋਈ ਪਿਛੋਕੜ ਖੋਲ੍ਹ ਗਏ ਸਨ। ਅੱਖਾਂ ਮੂਹਰੇ ਆ ਖੜ੍ਹੀ ਵਿਆਹ ਦੀ ਦੂਜੀ ਰਾਤ। ਜਿਉਂ-ਜਿਉਂ ਦਿਨ ਛਿਪ ਰਿਹਾ ਸੀ, ਡਰ ਵਧਦਾ ਜਾ ਰਿਹਾ ਸੀ। ਜਿਵੇਂ ਰਾਤ ਈ ਨਹੀਂ ਸੀ ਆ ਰਹੀ, ਸੱਪਾਂ ਦਾ ਝੁੰਡ ਹੋਵੇ, ਸਾਰੇ ਸੱਪ ਮੈਨੂੰ ਹੁਣੇ ਡੱਸ ਲੈਣਗੇ। ਘਰ 'ਚ ਸਿਰਫ਼ ਚਾਰ ਜੀਅ ਹੀ ਰਹਿ ਗਏ ਸਨ। ਰਿਸ਼ਤੇਦਾਰ ਸਾਰੇ ਜਾ ਚੁੱਕੇ ਸਨ। ਰੋਟੀਆਂ ਦੀਆਂ ਦੋ ਬੁਰਕੀਆਂ ਈ ਮਸਾਂ ਅੰਦਰ ਸੁੱਟੀਆਂ। ਪਹਿਲੀ ਰਾਤ ਦਾ ਦਰਦ ਭੁੱਲ ਕੇ ਦੂਜੀ ਰਾਤ ਦੇ ਮੋਤੀ ਪਰੋਏ ਸਨ। ਹੋ ਸਕਦੈ ਸੁਰਜੀਤ ਕੱਲ੍ਹ ਥੋੜ੍ਹਾ ਘਾਬਰਿਆ ਹੋਵੇ। ਵਿਆਹ ਵਾਲੇ ਦਿਨ ਉਂਜ ਵੀ ਘਾਬਰ ਜਾਈਦੈ। ਅੱਜ ਮੈਂ ਆਪ ਗੱਲ ਛੇੜੂੰ। ਮੇਰੇ ਅੰਦਰ ਬੈਠੀ ਪਤੀ-ਪਰਮੇਸ਼ਵਰ ਦੀ ਛਵੀ ਬਰਕਰਾਰ ਸੀ। ਆਪਣੇ ਅੰਦਰ ਮੋਹੇ ਸੁਪਨਿਆਂ ਨੂੰ ਕਬਰਾਂ ਵਿੱਚੋਂ ਉਠਾਲ ਲਿਆਈ ਸਾਂ। ਆਦਮੀ ਗ਼ਲਤੀ ਦਾ ਪੁਤਲਾ ਏ, ਔਰਤ ਉਸ ਪੁਤਲੇ ਨੂੰ ਮਾਫ਼ ਕਰਨ ਵਾਲੀ ਕਠਪੁਤਲੀ। ਲੈ, ਇਹ ਕਿਹੜੀ ਨਵੀਂ ਗੱਲ ਸੀ ਜੋ ਤੇਰੇ ਵਰਗੀ ਨਾਲ ਈ ਵਾਪਰੀ ਹੋਵੇ। ਸਾਰਾ ਕੁਝ ਪਤਾ ਈ ਹੁੰਦਾ ਏ ਕੁੜੀਆਂ ਨੂੰ, ਐਵੇਂ ਤੇਰੇ ਵਰਗੀਆਂ ਪਖੰਡ ਕਰਦੀਆਂ। ਸਾਰੀਆਂ ਵਿਆਹੋਂ ਪਹਿਲਾਂ ਹੰਢੀਆਂ-ਵਰਤੀਆਂ ਹੁੰਦੀਆਂ ਨੇ। ਮੈਨੂੰ ਤਾਂ ਇਹੀ ਲੱਗਦਾ ਤੂੰ ਵੀ ਹੰਢੀ-ਵਰਤੀ ਏਂ। ਉਹਦੀ ਖਿੱਲਰੀਆਂ ਵਾਛਾਂ ਦੀ ਮਸਕਰੀ ਮੈਨੂੰ ਵਲੂੰਧਰ ਗਈ ਸੀ। ਉਹਨੇ ਬਿਨਾਂ ਪਰਖੇ ਮੇਰੇ 'ਤੇ ਇਲਜ਼ਾਮ ਲਾਉਣ ਲੱਗਿਆਂ ਰਤਾ ਸ਼ਰਮ ਨਾ ਕੀਤੀ। ਬੜੇ ਆਸਾਨ ਸੀ ਉਸ ਲਈ ਇਹ ਸ਼ਬਦ ਕਹਿਣੇ। ਹਾਂ, ਹੋ ਸਕਦੀ ਸੀ ਹੰਢੀ-ਵਰਤੀ, ਜੇ ਉਹ ਖੇਤਾਂ ਵਿੱਚ ਕੰਮ ਕਰਨ ਗਈ ਜ਼ਿਮੀਂਦਾਰਾਂ ਦੀ ਮੋਟਰ ਤੋਂ ਪਾਣੀ ਭਰਨ ਲਈ ਗਈ ਫੜੀ ਬਾਂਹ 'ਤੇ ਚਪੇੜ ਨਾ ਮਾਰਦੀ ਤੇ ਪਾਣੀ ਦਾ ਭਰਿਆ ਡੋਲ੍ਹ ਉਹਦੇ ਪੈਰਾਂ 'ਤੇ ਡੋਲ੍ਹ ਕੇ ਨਾ ਆਉਂਦੀ। ਹੰਢੀ-ਵਰਤੀ ਹੋ ਸਕਦੀ ਸੀ ਦਸਵੀਂ 'ਚ ਨਾਲ ਪੜ੍ਹਦੇ ਹਰੀਸ਼ ਦੀਆਂ ਚੋਪੜੀਆਂ ਗੱਲਾਂ ਵਿੱਚ ਆ ਜਾਂਦੀ, ਜੋ ਵਿਆਹ ਦੇ ਸੁਫ਼ਨੇ ਦਿਖਾਉਂਦਾ ਸੀ। ਵਿਚਾਰੀ ਨਿਸ਼ਾ ਕਿੱਡੀ ਕੰਵਲੀ ਨਿਕਲੀ। ਮੈਂ ਉਹਨੂੰ ਸਮਝਾਇਆ ਸੀ ਬਈ ਹਰੀਸ਼ ਤੋਂ ਦੂਰ ਈ ਰਹੀਂ। ਆਪਣੇ ਅਬੌਰਸ਼ਨ ਦੀ ਅਸਲੀਅਤ ਦੱਸੀ ਸੀ ਉਹਨੇ ਮੈਨੂੰ।
ਵਿਚਾਰੀਆਂ ਮਾਵਾਂ-ਧੀਆਂ ਨੇ ਮਸਾਂ ਨੱਕ ਡੁੱਬਣੋਂ ਬਚਾਇਆ। ਭਰਾ ਨੂੰ ਪਤਾ ਚੱਲ ਜਾਂਦਾ ਤਾਂ ਉਹਨੇ ਵੱਢ ਈ ਦੇਣਾ ਸੀ। ਕੰਬ ਗਈ ਸਾਂ ਮੈਂ ਨਿਸ਼ਾ ਦੀ ਹਾਲਤ ਵੇਖ ਕੇ। ਹੰਢੀ-ਵਰਤੀ ਹੋ ਸਕਦੀ ਸਾਂ, ਪਰ ਨਹੀਂ ਸਾਂ। ਤਾਂ ਈ ਸੁਰਜੀਤ ਇੰਨੀ ਹਿੰਮਤ ਰੱਖਦਾ ਸੀ। ਅੱਜ ਤਾਈ ਨੇ ਹੰਢੀ-ਵਰਤੀ ਆਖ ਦੁਖਦੀ ਰਗ ਨੂੰ ਫਰੋਲ ਦਿੱਤਾ ਸੀ। ਮੁੱਕ ਗਿਆ ਸੀ ਨਿੱਤ ਦਾ ਪਿੱਟ ਸਿਆਪਾ। ਭੋਗ ਪਏ ਨੂੰ ਵੀ ਮਹੀਨਾ ਲੰਘ ਗਿਆ ਸੀ। ਗੁਆਂਢਣਾਂ ਆ ਹੌਸਲਾ ਦੇਣੋਂ ਨਾ ਹਟਦੀਆਂ। ਨਹੀਂ ਲੋੜ ਮੈਨੂੰ ਹੌਸਲਿਆਂ ਦੀ, ਬੱਸ ਕੋਈ ਨਾ ਆਊ ਮੇਰੇ ਨੇੜੇ। ਮੈਂ ਤਪਦੀ ਭੱਠੀ 'ਚੋਂ ਰੜ੍ਹ ਕੇ ਨਿਕਲੀ ਹਾਂ, ਇੰਨੀ ਕਮਜ਼ੋਰ ਨਹੀਂ ਰਹੀ। ਆਪਣੀਆਂ ਦੋ ਥੱਪੜੀਆਂ ਦਾ ਵਸੀਲਾ ਕਰਨਾ ਆਉਂਦੈ ਮੈਨੂੰ। ਉਦੋਂ ਕਿੱਥੇ ਸੀ, ਕੋਈ ਨਹੀਂ ਬੋੜਦਾ ਸੀ ਜਦੋਂ ਮੈਂ ਦੁਹਾਈਆਂ ਤਰਲਾ ਪਾਉਂਦੀਆਂ ਸੀ। ਆਹੀ ਦਿਨ ਸੀ ਤੇਰੇ ਕੁੜੇ, ਚਾਰ ਦਿਨ ਖਾਣ-ਪੀਣ ਦੇ। ਰੰਡੇਪਾ ਕੱਟਣਾ ਬੜਾ ਔਖਾ ਧੀਏ। ਝੋਲੀ ਭਰੀ ਹੁੰਦੀ ਤਾਂ ਉਹ ਜਾਣੇ ਨਿੱਕੇ ਮੂੰਹ ਨੂੰ ਵੇਖ ਕੇ ਕੱਟ ਲੈਂਦੀ, ਪਰ ਨਹੀਂ ਚਾਹੀਦੀ ਲੋਕਾਂ ਦੀ ਹਮਦਰਦੀ ਮੈਨੂੰ। ਬੜੀਆਂ ਬੇਤੁਕੀਆਂ ਗੱਲਾਂ ਲੱਗਦੀਆਂ ਨੇ ਮੈਨੂੰ ਉਹਨਾਂ ਦੀਆਂ ਇਹ। ਸੱਸ-ਸਹੁਰੇ ਦਾ ਵਗੋਚਾ ਮਾਰ ਜਾਂਦੈ ਮੈਨੂੰ। ਉਹਨਾਂ ਦੇ ਧੌਲੇ ਰੰਗ ਦਾ ਕੀ ਕਸੂਰ? ਸਿਵਿਆਂ ਦਾ ਰਾਹ ਉਡੀਕਦੀਆਂ ਨਜ਼ਰਾਂ ਕੀ ਜਾਣਨ ਪੁੱਤ ਦੇ ਕਾਰਨਾਮੇ। ਵਿਲਕਦੇ ਰਹਿ ਜਾਂਦੇ ਮੇਰੇ ਉੱਤੇ ਬੇਮੌਸਮੀ ਆਈ ਬਰਸਾਤ ਦੇ ਛਰਾਟੇ ਵੇਖ ਕੇ। ਉਹਨਾਂ ਦਾ ਹੌਸਲਾ ਮੈਂ ਬਣਨਾ ਸੀ, ਹਾਂ, ਪਰ ਬੁਝੀਆਂ ਅੱਖਾਂ ਨੂੰ ਕੀ ਆਖ ਸੁਣਾਵਾਂ। ਚੰਗਾ ਹੋਇਆ ਜੂਠ ਤੋਂ ਖਹਿੜਾ ਛੁੱਟਿਆ। ਥੋੜ੍ਹਾ ਈ ਫ਼ਰਕ ਪਿਆ ਸੀ ਉਹਦੇ ਜਾਣ ਨਾਲ। ਮੇਰੇ ਲਈ ਤਾਂ ਵੈਸੇ ਵੀ ਰੰਗ ਮੁੱਕ ਗਏ ਸਨ, ਕੀ ਫ਼ਰਕ ਪੈਣਾ ਸੀ ਮੈਨੂੰ ਸਿਰ 'ਤੇ ਚਿੱਟਾ ਵੇਖ ਕੇ। ਕਈ ਸਵਾਲਾਂ ਦੀਆਂ ਗੁੱਥੀਆਂ ਮੈਂ ਸੁਲਝਾਉਣ 'ਚ ਜਾਣਾ ਨਹੀਂ ਚਾਹੁੰਦੀ। ਕੁੜੇ, ਤੈਨੂੰ ਸੁੱਤੀ ਨੂੰ ਪਤਾ ਈ ਨਹੀਂ ਲੱਗਿਆ? ਨਾਲੇ ਉੱਠੇ ਬੰਦੇ ਦੀ ਬਿੜਕ ਤਾਂ ਪੈ ਈ ਜਾਂਦੀ ਐ। ਸ਼ਰਾਬ ਤਾਂ ਊਂ ਈ ਬੜੀ ਪੀਂਦਾ ਸੀ, ਉਹਦੇ ਕਿਹੜੀ ਪੀ ਲਈ ਬਈ ਸੁਰਤ ਟਿਕਾਣੇ ਨਹੀਂ ਰਹੀ। ਆਈਆਂ ਔਰਤਾਂ ਪਤਾ ਨਹੀਂ ਕਿਹੜੀਆਂ ਪਰਤਾਂ ਫਰੋਲ ਕੇ ਵੇਖਣਾ ਚਾਹੁੰਦੀਆਂ ਸਨ। ਮਹੀਨਾ ਹੋ ਚੱਲਿਆ ਸੀ, ਪਰ ਪਿੰਡ ਦੀ ਕਿਸੇ ਜਾਨ ਕੋਲ ਘਰ 'ਚ ਕੋਈ ਹੋਰ ਕੰਮ ਨਾ ਥਿਆਉਂਦਾ, ਆ ਬਹਿੰਦੀਆਂ ਮੇਰੇ ਸਰ੍ਹਾਣੇ। ਮੈਂ ਕਿਸੇ ਹਾਦਸੇ ਨੂੰ ਭੁੱਲ ਜਾਣਾ ਚਾਹੁੰਦੀ ਸੀ, ਪਰ ਕਿਸੇ ਨੂੰ ਮੇਰੇ ਚਿਹਰੇ 'ਤੇ ਖੁਸ਼ੀਆਂ ਘੱਟ, ਦੁੱਖਾਂ ਦੀਆਂ ਝੁਰੜੀਆਂ ਜ਼ਿਆਦਾ ਦਿਸਦੀਆਂ। ਸਾਡੀ ਛਿੰਦਰ ਦੇ ਚਾਚੇ ਸਹੁਰਾ ਦਾ ਹੈਗਾ ਛੁੱਟੜ, ਦੋ ਜਵਾਕ ਨੇ। ਚੱਲ ਉਹ ਜਾਣੇ ਦੋਨਾਂ ਦੇ ਘਰ ਸੱਜਦਾ-ਪੁੱਜਦਾ ਹੋ ਜਾਊ।
ਮੇਰੇ ਭਾਈ ਦਾ ਸਾਲਾ ਹੈਗਾ। ਉਮਰ 'ਚ ਤਾਂ ਭਾਵੇਂ ਥੋੜ੍ਹੀ ਹੈਗੀ ਐ, ਪਰ ਘਰ ਰੱਜਵਾਂ ਏ। ਕਿੰਨੇ ਸਾਕਾਂ ਦੀਆਂ ਉਲਝਣਾਂ ਮੇਰੇ ਦੁਆਲੇ ਵਲ ਕੇ ਤੁਰ ਜਾਂਦੀਆਂ। ਅਜੇ ਤਾਂ ਪਹਿਲੇ ਜ਼ਖ਼ਮ ਦੇ ਉੱਤੇ ਪੱਟੀਆਂ ਬੰਨ੍ਹੀ ਜਾਂਦੀ ਹਾਂ ਤੇ ਇਹ ਲੋਕ। ਸੱਸ ਮੇਰੇ ਮੱਥੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੀ, ਕਿਤੇ ਮੈਂ। ਪਰ ਉਹਦੇ ਮੱਥੇ 'ਤੇ ਉੱਕਰੀ ਲਕੀਰ ਮੈਨੂੰ ਆਖਦੀ, ਸਾਡੀ ਤਾਂ ਦੁਨੀਆ ਈ। ਦਿਲ ਕਰਦਾ ਉਹਨੂੰ ਬਾਹਾਂ 'ਚ ਘੁੱਟ ਕੇ ਉੱਚੀ-ਉੱਚੀ ਰੋ ਲਵਾਂ। ਐਨੀ ਤਾਂ ਮੈਂ ਉਹਦੇ ਮਰਨ 'ਤੇ ਨੀ ਰੋਈ। ਰੋਂਦੀ ਵੀ ਕਿਵੇਂ, ਰੋਣਾ ਵੀ ਆਪਣਿਆਂ ਦੇ ਮਰਨ 'ਤੇ ਈ ਆਉਂਦਾ। ਤਾਈ ਬਿਸ਼ਨੀ ਦੀ ਤੱਕਣੀ ਮੈਨੂੰ ਕਈ ਸਵਾਲ ਕਰੀ ਜਾਂਦੀ ਸੀ। ਆਖ਼ਰ ਮੈਨੂੰ ਕੱਲੀ ਵੇਖ ਢਿੱਡ 'ਚ ਬਣੇ ਗੋਲੇ ਨੂੰ ਉਧੇੜਨ 'ਚ ਕਾਮਯਾਬ ਹੋ ਗਈ। ਜਿੱਦਣ ਸੁਰਜੀਤ। ਉਦੇ ਮੇਰਾ ਪੋਤਾ ਬਾਹਲਾ ਵੀਰ ਗਿਆ ਸੀ, ਟੀਕਾ ਲਵਾ ਕੇ ਲਿਆਏ ਸੀ ਬਹੂ ਦਿਨੇ। ਕਹਿੰਦੇ ਜਵਾਕ ਨੂੰ ਦੁਖਦਾ ਹੁੰਦੈ। ਮੈਂ ਉਹਨੂੰ ਵਰ੍ਹਾਉਂਦੀ ਕੋਠੇ 'ਤੇ ਆ ਗਈ। ਮੱਸਿਆ ਲੰਘੇ ਨੂੰ ਬਹੁਤੇ ਦਿਨ ਤਾਂ ਨਹੀਂ ਹੋਏ ਸੀ, ਪਰ ਮੈਨੂੰ ਦੋ ਝੌਲੇ ਜ਼ਰੂਰ ਦਿਸੇ ਸੀ। ਇੱਕ ਥੱਲੇ ਡਿੱਗਦਾ ਤੇ ਦੂਜਾ ਪਿਛਾਂਹ ਮੁੜਦਾ। ਬਾਕੀ ਰੱਬ ਜਾਣਦਾ। ਭਾਈ ਰੱਬ ਨੂੰ ਜਾਨ ਦੇਣੀ ਐ। ਦੂਜਾ ਕੌਣ ਸੀ? ਉਹ ਕੁੜੇ ਥੋਡੀ ਕਿਸੇ ਨਾਲ ਲੈ-ਗੈ ਤਾਂ ਹੈਨੀ ਸੀ ਜਿਹੜਾ ਕੋਈ। ਉਸ ਰਾਤ ਵੀ ਨਸ਼ਿਆਂ ਦਾ ਮਾਰਿਆ ਰੱਜ ਕੇ ਪਿਆ ਸੀ। ਅੱਧੀ ਰਾਤ ਨੂੰ ਪਾਣੀ ਮੰਗਿਆ। ਮੈਂ ਤਾਂ ਗਲਾਸ ਧਿਆਨ ਨਾਲ ਫੜਾਇਆ। ਗਲਾਸ ਉਹਦੇ ਹੱਥੋਂ ਛੁੱਟਿਆ। ਐਡੀ ਵੀ ਕੀ ਗੱਲ ਹੋ ਗਈ ਜੇ ਭੋਰਾ ਪਾਣੀ ਉੱਤੇ ਪੈ ਗਿਆ। ਬੱਸ ਬਹਾਨਾ ਚਾਹੀਦਾ ਉਹਨੂੰ ਮੇਰੇ 'ਤੇ ਟੁੱਟ ਕੇ ਪੈਣ ਦਾ। ਮੂਹਰਲੇ ਵਾਲਾਂ ਤੋਂ ਫੜ ਲਿਆ ਮੈਨੂੰ। ਅਕਸਰ ਮੈਨੂੰ ਮੂਹਰਲੇ ਵਾਲਾਂ ਤੋਂ ਈ ਫੜਦਾ। ਗਲਾਸ ਤਾਂ ਫੜਿਆ ਈ ਨਹੀਂ ਗਿਆ ਸੀ ਤੇ ਮੈਨੂੰ ਪਤਾ ਨਹੀਂ ਕਿੰਜ ਖਿੱਚ ਕੇ ਲੈ ਗਿਆ ਬਨੇਰੇ 'ਤੇ। ਸੁੱਟ ਦਿੰਦਾ ਮੈਨੂੰ, ਕਿਹੜਾ ਕੋਈ ਫ਼ਰਕ ਪੈਣਾ ਸੀ। ਅਗਲੇ ਹੀ ਪਲ ਝਟਕਾ ਵੱਜਿਆ, ਮੇਰੀ ਥਾਂ ਉਹ ਜਾ ਡਿੱਗਿਆ ਸੀ। ਦੇਖ ਧੀਏ, ਮੈਂ ਤੇਰਾ ਮਾੜਾ ਨੀ ਕਰੂੰ, ਰੱਬ ਨੂੰ ਜਾਨ ਦੇਣੀ ਐ। ਪਰ ਤਾਰਾ ਆਖਦਾ ਸੀ ਮੈਂ ਤਿਆਰ ਆਂ। ਊਂ ਤਾਂ ਮੈਨੂੰ ਪਤਾ ਬਈ ਉਹ ਇਹੋ ਜਿਹਾ ਕਿਹੋ ਜਿਹਾ। ਪਰ ਉਹ ਕਹਿੰਦਾ ਮੈਂ ਆਪਣੀ ਘਰ ਦੀ ਨੂੰ ਥੋੜ੍ਹਾ ਧੰਦੇ ਲਾਊਂ, ਮੈਂ ਕਮਾਊਂ। ਜੇ ਤੂੰ ਆਖੇਂ ਤਾਂ ਗੱਲ ਤੋਰ ਲੈਨੀ ਆਂ। ਊਂ ਉਹ ਸਹੁੰਆਂ ਖਾਂਦਾ ਬਈ। ਬਾਕੀ ਬੀਬਾ ਤੂੰ ਆਪ ਹੰਢੀਂ, ਵਿਚਾਰ ਕਰ ਲੈ ਮਨ ਨਾਲ। ਦੋ ਦਿਨ ਠਹਿਰ ਕੇ ਆਊਂ ਮੈਂ, ਭੁੱਲ ਜਾ ਜੋ ਹੋਇਆ। Thank you. Please like, share and subscribe.